24 ਦਸੰਬਰ ਮੰਗਲਵਾਰ ਸ਼ਾਮ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪੰਜਾਂ ਖਬਰਾਂ ਦੇ ਪਰਦੇ ਪਿਛਲੇ ਸੱਚ ਤੇ ਗੱਲ ਕਰਾਂਗੇ, ਗੌਰ ਨਾਲ ਸੁਣਿਓ। ਪਹਿਲੀ ਖਬਰ ਹੈ ਕਿ ਅੱਜ ਸੰਯੁਕਤ ਕਿਸਾਨ ਮੋਰਚੇ SKM ਦੀ Chandigarh ਦੇ ਵਿੱਚ ਇੱਕ ਵੱਡੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਸਾਨ ਅੰਦੋਲਨ ਤੇ ਡੱਲੇਵਾਲ ਦੇ ਮਰਨ ਵਰਤ ਬਾਰੇ ਦੋ ਵੱਡੇ ਐਲਾਨ ਕਰ ਦਿੱਤੇ ਨੇ ਔਰ ਮੋਦੀ ਸਰਕਾਰ ਨੂੰ ਭਾਜੜ ਪਾ ਦਿੱਤੀ ਹੈ। ਦੂਜੇ ਪਾਸੇ ਅੱਜ ਮੁੱਖ ਮੰਤਰੀ Bhangwant Mann ਨੇ ਡੱਲੇਵਾਲ ਬਾਰੇ ਇੱਕ ਫਿਰ ਵੱਡਾ ਬਿਆਨ ਫੇਸਬੁੱਕ ਤੇ ਪੋਸਟ ਲਿਖ ਕੇ ਦੇ ਦਿੱਤਾ ਹੈ, ਜਿਹਦੇ ਉੱਪਰ ਵੱਡੀ ਚਰਚਾ ਭਖ ਗਈ ਹੈ। ਤੇ ਤੀਜੀ ਖਬਰ ਹੈ ਕਿ ਰਾਹੁਲ ਗਾਂਧੀ ਨੇ ਅੱਜ ਸਬਜ਼ੀ ਮੰਡੀ ਦੇ ਵਿੱਚ ਜਾ ਕੇ ਤੇ ਉੱਥੇ ਮੋਦੀ ਨੂੰ ਘੇਰਿਆ, ਉਹ ਵੀ ਤੁਹਾਨੂੰ ਅੱਗੇ ਦੱਸਦੇ ਆ ਕਿ ਕਿਵੇਂ ਘੇਰਿਆ। ਔਰ ਚੌਥੀ ਖਬਰ ਹੈ ਕਿ 30 ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਹੈ, ਪੰਜਾਬ ਬੰਦ ਰਹੇਗਾ ਔਰ ਇਹਦੀ ਕੀ ਤਿਆਰੀ ਹੈ, ਕਿਵੇਂ ਹੋ ਰਿਹਾ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਪੰਜਵੀਂ ਖਬਰ ਹੈ ਕਿ ਅੱਜ ਕੇਜਰੀਵਾਲ ਹੋਰਾਂ ਨੇ ਪੰਜਾਬ ਦੇ ਸਾਰੇ MLA ਤੇ ਮੰਤਰੀ ਦਿੱਲੀ ਤਲਬ ਕੀਤੇ ਨੇ, ਦਿੱਲੀ ਸੱਦੇ ਨੇ, ਪਰ ਪੰਜਾਬ ਦਾ ਮੁੱਖ ਮੰਤਰੀ ਉਹਦੇ 'ਚ ਨਹੀਂ ਗਿਆ। ਪੰਜਾਬ ਦਾ ਮੁੱਖ ਮੰਤਰੀ Bhangwant Mann ਆਸਟ੍ਰੇਲੀਆ ਚਲਾ ਗਿਆ ਤੇ ਮੁੱਖ ਮੰਤਰੀ ਆਸਟ੍ਰੇਲੀਆ ਕਿਉਂ ਗਿਆ, ਕੀ ਲੈਣ ਗਿਆ, ਇਹਦੇ ਬਾਰੇ ਖੁਲਾਸਾ ਵੀ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਕਿ ਅੱਜ ਸੰਯੁਕਤ ਕਿਸਾਨ ਮੋਰਚਾ SKM ਦੀ ਮੀਟਿੰਗ Chandigarh ਦੇ ਕਿਸਾਨ ਭਵਨ ਦੇ ਵਿੱਚ ਹੋਈ ਹੈ, ਵੱਡੀ ਮੀਟਿੰਗ ਹੋਈ ਹੈ। ਕੱਲ ਪੂਰੇ ਦੇਸ਼ ਦੇ DC ਦਫ਼ਤਰਾਂ ਦੇ ਅੱਗੇ SKM ਦੇ ਸੱਦੇ ਤੇ ਵੱਡੇ ਪ੍ਰਦਰਸ਼ਨ ਹੋਏ ਸੀ ਤੇ ਅੱਜ SKM ਨੇ ਮੀਟਿੰਗ ਕੀਤੀ, ਦੋ ਵੱਡੇ ਐਲਾਨ ਕੀਤੇ। ਇੱਕ ਐਲਾਨ ਕੀਤਾ ਕਿ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਵੱਡਾ ਵਫਦ ਭਾਰਤ ਦੇ ਰਾਸ਼ਟਰਪਤੀ ਪ੍ਰੈਜ਼ੀਡੈਂਟ ਨੂੰ ਮਿਲੇਗਾ ਤੇ ਦੂਜਾ ਫੈਸਲਾ ਅੱਜ ਉਹਨਾਂ ਨੇ ਇਹ ਕੀਤਾ ਕਿ 9 ਜਨਵਰੀ ਨੂੰ ਪੰਜਾਬ ਦੇ ਮੋਗਾ ਦੇ ਵਿੱਚ ਪੂਰੇ ਪੰਜਾਬ ਦਾ ਇੱਕ ਲਾਮਿਸਾਲ ਵੱਡਾ ਇਕੱਠ ਕੀਤਾ ਜਾਏਗਾ। ਹੁਣ ਬੀਤੇ ਕੱਲ DC ਦਫ਼ਤਰਾਂ ਦੇ ਅੱਗੇ ਹਜ਼ਾਰਾਂ ਦੇ ਇਕੱਠ SKM ਦੀ ਅਗਵਾਈ 'ਚ ਹੋਏ ਨੇ ਤੇ ਹੁਣ ਜਿਹੜਾ 9 ਜਨਵਰੀ ਦਾ ਇਕੱਠ ਹੈ ਉਹ ਕਿੰਨਾ ਵੱਡਾ ਹੋ ਸਕਦਾ ਹੈ, ਇਹਨੂੰ ਸੁਣ ਕੇ ਇੱਕ ਤਰ੍ਹਾਂ ਨਾਲ ਸਰਕਾਰ ਦੇ ਵੀ ਸਾਹ ਜੇ ਸੂਤੇ ਜਾ ਰਹੇ ਹੋਣਗੇ। ਭਾਜੜ ਤਾਂ ਜ਼ਰੂਰ ਪਈ ਹੋਵੇਗੀ, ਕੱਲ ਵੀ ਪਈ ਸੀ। ਔਰ ਦੂਜੇ ਪਾਸੇ ਜਿਹੜੇ ਕੱਲ ਭਾਜਪਾ ਦੇ ਪੰਜਾਬ ਪ੍ਰਧਾਨ ਨੇ Sunil Jakhar, ਉਹਨਾਂ ਨੇ ਕੁਝ ਵੱਡੀਆਂ ਗੱਲਾਂ ਬੋਲੀਆਂ ਸੀਗੀਆਂ ਡੱਲੇਵਾਲ ਨੂੰ ਲੈ ਕੇ ਤੇ ਫਿਰ ਕਿਸਾਨ ਆਗੂ ਅੱਗੋਂ ਟੁੱਟ ਕੇ ਪੈ ਗਏ ਸੀ, ਕਰਾਰੇ ਜਵਾਬ ਦਿੱਤੇ ਸੀ। ਇੱਕ ਗੱਲ ਉਹਦੇ 'ਚ ਭਾਜਪਾ ਪ੍ਰਧਾਨ ਜਾਖੜ ਨੇ ਇਹ ਆਖੀ ਸੀ, ਕਹਿੰਦਾ ਵੀ ਇਹ ਇਕੱਠੇ ਹੈ ਨਹੀਂ ਔਰ ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਅੱਡ ਅੱਡ ਨੇ, ਅੱਧੀਆਂ ਕੁ ਕਿਸਾਨ ਜਥੇਬੰਦੀਆਂ ਉੱਥੇ ਸ਼ੰਭੂ ਖਨੌਰੀ ਤੇ ਹੋਰ ਮੰਗਾਂ ਨੂੰ ਲੈ ਕੇ ਬੈਠੀਆਂ ਨੇ ਤੇ SKM ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਹੋਰ ਨੇ। ਪਰ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਡੰਕੇ ਦੀ ਚੋਟ ਤੇ ਇਹ ਗੱਲ ਕਹੀ ਹੈ ਕਿ ਸਾਡੀਆਂ ਮੰਗਾਂ ਇੱਕ ਨੇ, ਸਾਡੀ ਆਵਾਜ਼ ਇੱਕ ਹੈ, ਸਾਡੇ ਮਸਲੇ ਦੁੱਖ ਤਕਲੀਫਾਂ ਇੱਕ ਨੇ, ਹਾਂ ਲੜਾਈ ਲੜਨ ਦੇ ਤਰੀਕੇ ਵੱਖ-ਵੱਖ ਨੇ। ਔਰ ਇਹ ਵੀ ਗੱਲ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਕਹੀ ਹੈ ਕਿ ਜੇਕਰ ਡੱਲੇਵਾਲ ਨੂੰ ਕੁਝ ਵੀ ਹੁੰਦਾ ਤਾਂ ਇਹਦੀ ਜ਼ਿੰਮੇਵਾਰ ਸਿਰਫ ਤੇ ਸਿਰਫ ਅੜੀਅਲ ਕੇਂਦਰ ਸਰਕਾਰ ਹੋਏਗੀ। ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਕਿਹਾ ਕਿ ਮੋਦੀ ਸਾਹਿਬ ਹੋਰੀ ਜਿੱਦਲ ਬਣੇ ਬੈਠੇ ਨੇ, ਢੀਠ ਬਣੇ ਬੈਠੇ ਨੇ, ਜਿੱਦ ਕਰੀ ਬੈਠੇ ਨੇ ਤੇ ਇਸੇ ਕਰਕੇ ਤਿਲ ਤਿਲ ਮਰਨ ਲਈ ਮਜਬੂਰ ਹੈ ਡੱਲੇਵਾਲ। ਔਰ ਜਿਹੜੀ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਉਹਨਾਂ ਦੇ ਨਾਲ ਇਕੱਠੇ ਹੋ ਰਹੇ ਹੋ ਕਿ ਉਹ ਤੁਹਾਡੇ ਨਾਲ ਇਕੱਠੇ ਹੋ ਰਹੇ ਨੇ, ਇਹਦੇ ਉੱਪਰ SKM ਨੇ ਬਿਲਕੁਲ ਸਪਸ਼ਟ ਕਰ ਦਿੱਤਾ ਕਿ ਉਹਨਾਂ ਨੇ ਆਪਣੇ ਤੌਰ ਤੇ ਆਪਣਾ ਵੱਖਰਾ ਮੋਰਚਾ ਬਣਾ ਕੇ ਸੰਘਰਸ਼ ਸ਼ੁਰੂ ਕੀਤਾ ਹੈ। ਉਹਨਾਂ ਦੀਆਂ ਮੰਗਾਂ ਠੀਕ ਨੇ, ਪਰ ਅਸੀਂ ਆਪਣਾ ਵੱਖਰਾ ਸੰਯੁਕਤ ਮੋਰਚੇ ਵੱਲੋਂ ਲੜਾਈ ਲੜ ਰਹੇ ਹਾਂ। ਸਾਡੀਆਂ ਮੰਗਾਂ ਠੀਕ ਨੇ, ਇੱਕ ਦੂਜੇ ਦੀ ਹਮਾਇਤ ਕਰਾਂਗੇ, ਪਰ ਇਕੱਠੇ ਹੋਣ ਦੇ ਲਈ ਯਤਨ ਜਾਰੀ ਰੱਖਾਂਗੇ। ਹੁਣ ਅਗਲੀ ਗੱਲ, ਪੰਜਾਬ ਦੇ ਮੁੱਖ ਮੰਤਰੀ Bhangwant Mann ਨੇ ਅੱਜ ਫੇਸਬੁੱਕ ਤੇ ਇੱਕ ਪੋਸਟ ਪਾਈ ਹੈ ਤੇ ਪੋਸਟ ਪੈਂਦਿਆਂ ਸਾਰ ਇੱਕ ਵੱਡੀ ਚਰਚਾ ਭਖ ਖੜੀ ਹੋਈ ਹੈ, ਕਿਉਂਕਿ ਮੁੱਖ ਮੰਤਰੀ Bhangwant Mann ਪੋਸਟ ਪਾ ਕੇ ਆਪ ਤੇ ਚੜ੍ਹ ਗਏ ਆਸਟ੍ਰੇਲੀਆ ਵੱਲ ਤੇ ਇੱਥੇ ਪੋਸਟ ਤੇ ਪੈ ਗਿਆ ਰੌਲਾ। ਪੋਸਟ ਕੀ ਹੈ? Bhangwant Mann ਸਾਹਿਬ ਨੇ ਲਿਖਿਆ, ਉਹ ਕਹਿੰਦੇ ਕੇਂਦਰ ਸਰਕਾਰ ਜਿੱਦਲ ਬਣੀ ਹੋਈ ਹੈ ਔਰ ਭਗਵੰਤ ਮਾਨ ਜਿਹੜੇ ਮੋਦੀ ਸਰਕਾਰ ਹੈ ਉਸ ਨੂੰ ਆਪਣੀ ਜਿੱਦ ਛੱਡ ਕੇ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਦੂਜੀ ਗੱਲ ਉਹਨਾਂ ਨੇ ਇਹ ਲਿਖੀ, ਕਹਿੰਦੇ ਕਿ ਜੇਕਰ ਮੋਦੀ ਸਰਕਾਰ ਯੂਕਰੇਨ ਤੇ ਰੂਸ ਦੀ ਜੰਗ ਬੰਦ ਕਰਵਾ ਸਕਦੀ ਹੈ ਤਾਂ ਫਿਰ ਕਿਸਾਨ ਤਾਂ ਇੱਥੇ 200 ਕਿਲੋਮੀਟਰ ਤੇ ਬੈਠੇ ਨੇ, ਇਹਨਾਂ ਕੋਲ ਕਿਉਂ ਨਹੀਂ ਆ ਸਕਦੀ ਮੋਦੀ ਸਰਕਾਰ? ਇਹ Bhangwant Mann ਨੇ ਗੱਲਾਂ ਲਿਖੀਆਂ ਨੇ ਔਰ Bhangwant Mann ਨੇ ਇੱਕ ਤਰ੍ਹਾਂ ਨਾਲ ਵਿਅੰਗ ਠੋਕਿਆ, ਕਿਉਂਕਿ ਮੋਦੀ ਸਰਕਾਰ ਦਾ ਇਹ ਦਾਅਵਾ ਹੈ ਕਿ ਰੂਸ ਤੇ ਯੂਕਰੇਨ ਦੀ ਜਿਹੜੀ ਜੰਗ ਚੱਲ ਰਹੀ ਹੈ, ਭਾਜਪਾ ਇਹ ਦਾਅਵਾ ਕਰਦੀ ਹੈ ਕਿ ਮੋਦੀ ਨੇ ਉਹਦੇ ਵਿੱਚ ਵੱਡਾ ਰੋਲ ਅਦਾ ਕੀਤਾ ਜੰਗ ਬੰਦ ਕਰਾਉਣ ਲਈ। ਇਸ ਕਰਕੇ Bhangwant Mann ਨੇ ਇੱਕ ਵਿਅੰਗ, ਇੱਕ ਤੰਜ, ਇੱਕ ਟਕੋਰ ਮਾਰੀ ਹੈ। ਉਹ ਕਹਿੰਦੇ ਜੇ ਉਹਨਾਂ ਦੀ ਜੰਗ ਬੰਦ ਕਰਾ ਸਕਦੇ ਹੋ ਤੇ ਆਪਦੇ ਦੇਸ਼ ਦੇ ਲੋਕਾਂ ਨਾਲ ਗੱਲ ਨਹੀਂ ਕਰ ਸਕਦੇ, ਫਿਰ ਆਪਣੇ ਦੇਸ਼ ਦੇ ਕਿਸਾਨਾਂ ਨਾਲ ਗੱਲ ਕਿਉਂ ਨਹੀਂ ਹੋ ਸਕਦੀ? ਭਾਵੇਂ ਸਵਾਲ Bhangwant Mann ਦੇ ਉੱਪਰ ਵੀ ਖੜਾ ਹੈ ਕਿ Bhangwant Mann ਹੋਰਾਂ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਕਿਹਾ ਸੀ ਕਿ ਸਾਡੀ ਸਰਕਾਰ ਬਣਾ ਦਿਓ, 5 ਮਿੰਟਾਂ ਦੇ ਵਿੱਚ MSP ਸਾਰੀਆਂ ਫਸਲਾਂ ਤੇ ਦੇ ਦਿਆਂਗੇ। ਬੀਬੀ ਅਨਮੋਲ ਗਗਨਮਾਨ ਜਿਹੜੀ ਮੰਤਰੀ ਰਹੀ Bhangwant Mann ਸਰਕਾਰ 'ਚ, ਉਹਨੇ ਕਿਹਾ ਸੀ, ਪਰ ਨਹੀਂ ਦਿੱਤੀ 5 ਮਿੰਟਾਂ 'ਚ MSP। ਸਵਾਲ ਉਹਨਾਂ ਤੇ ਵੀ ਹੈ, ਪਰ ਹੁਣ ਪੇਚ ਜਿਹੜਾ ਉਹ ਮੋਦੀ ਸਰਕਾਰ ਨਾਲ ਕਿਸਾਨਾਂ ਦਾ ਫਸਿਆ, ਕਿਉਂਕਿ ਮੰਨੀਆਂ ਹੋਈਆਂ ਮੰਗਾਂ ਕਿਸਾਨ ਕਹਿੰਦੇ ਨੇ ਜਾਣਬੁੱਝ ਕੇ ਲਾਗੂ ਨਹੀਂ ਕਰ ਰਹੇ ਔਰ ਸਾਨੂੰ ਤਿਲ ਤਿਲ ਮਰਨ ਲਈ ਮਜਬੂਰ ਕਰ ਰਹੇ ਨੇ। ਉਧਰ ਬੀਜੇਪੀ ਜਿਹੜੀ ਆ ਉਹ ਵੀ ਕਹਿ ਰਹੀ ਆ ਕਿ ਸਾਨੂੰ ਕਿਸਾਨਾਂ ਨਾਲ ਬੜੀ ਹਮਦਰਦੀ ਹੈ। ਬੀਜੇਪੀ ਦਾ ਪ੍ਰਧਾਨ Sunil Jakhar ਕੱਲ ਕਹਿ ਰਿਹਾ ਸੀ, ਮੈਨੂੰ ਡੱਲੇਵਾਲ ਨਾਲ ਬਹੁਤ ਦਿਲੋਂ ਹਮਦਰਦੀ ਹੈ। ਤਾਂ ਕਿਸਾਨਾਂ ਨੇ ਅੱਗੋਂ ਫਿਰ ਟੁੱਟ ਕੇ ਪੈ ਗਏ ਕਿਸਾਨ। ਉਹ ਕਹਿੰਦੇ ਜੇ ਹਮਦਰਦੀ ਹੈ ਤੇ ਫਿਰ ਮੋਦੀ ਨਾਲ ਕਰੋ ਗੱਲ, ਪੰਜਾਬ ਦੇ ਪ੍ਰਧਾਨ ਹੋ ਤੁਸੀਂ ਬੀਜੇਪੀ ਦੇ, ਕਰੋ ਗੱਲ ਮੋਦੀ ਨਾਲ, ਮਨਾਓ ਮੰਗਾਂ, ਜੇ ਹਮਦਰਦੀ ਹੈ ਤੇ ਫਿਰ ਮੰਗ ਨਜਾਇਜ਼ ਕਿਹੜੀ ਹੈ? ਤਾਂ ਇਸ ਮੁੱਦੇ ਦੇ ਉੱਪਰ ਕੱਲ ਕਾਫੀ ਰੌਲਾ ਪੈਂਦਾ ਰਿਹਾ। ਪਰ ਹੁਣ ਤੁਸੀਂ ਦੱਸਿਓ ਕੀ ਕਿਸਾਨ ਠੀਕ ਕਹਿ ਰਹੇ ਨੇ, Bhangwant Mann ਠੀਕ ਕਹਿ ਰਿਹਾ, ਕਿ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ Sunil Jakhar ਉਹ ਠੀਕ ਕਹਿ ਰਿਹਾ? ਤਿੰਨਾਂ ਚੋਂ ਠੀਕ ਕੌਣ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਇਸ ਤੋਂ ਅਗਲੀ ਖਬਰ ਹੈ ਕਿ ਕੇਜਰੀਵਾਲ ਨੇ ਅੱਜ ਦਿੱਲੀ ਪੰਜਾਬ ਦੇ ਐਮਐਲਏ ਤੇ ਮੰਤਰੀ ਬੁਲਾ ਲਏ ਨੇ, ਤਲਬ ਕਰ ਲਏ ਨੇ, ਔਰ ਅੱਜ 3 ਵਜੇ ਦਿੱਲੀ ਦੇ ਵਿੱਚ ਪੰਜਾਬ ਦੇ ਐਮਐਲਏ ਤੇ ਮੰਤਰੀਆਂ ਦੇ ਨਾਲ ਕੇਜਰੀਵਾਲ ਦੀ ਮੀਟਿੰਗ ਹੈ। ਪਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhangwant Mann ਸਾਹਿਬ ਉਹ ਆਸਟ੍ਰੇਲੀਆ ਚਲੇ ਗਏ ਨੇ। ਕੀ ਲੈਣ ਗਏ ਨੇ? ਕਈ ਕਹਿੰਦੇ ਛੁੱਟੀਆਂ ਬਿਤਾਉਣ ਗਏ ਨੇ ਤੇ ਕਈ ਕਹਿ ਰਹੇ ਨੇ ਬਈ ਉਹ ਮੈਚ ਵੇਖਣ ਗਏ ਨੇ, ਖੇਡਾਂ ਵੇਖਣ ਗਏ ਨੇ। ਚਲੋ ਖੈਰ, Bhangwant Mann ਸਾਹਿਬ ਕਿਸ ਲਈ ਵੀ ਗਏ ਨੇ, ਸਵਾਲ ਤਾਂ ਇੱਕ ਬਣ ਗਿਆ। ਵਿਰੋਧੀ ਕਹਿ ਰਹੇ ਨੇ, ਇੱਕ ਅੰਦਰੋਂ ਘੁਸਰ ਮੁਸਰ ਇਹ ਹੋ ਰਹੀ ਹੈ ਕਿ Bhangwant Mann ਦੇ ਨਾਲ ਕੇਜਰੀਵਾਲ ਦੀ ਪ੍ਰੋਬਲਮ ਚੱਲ ਰਹੀ ਹੈ, ਖਟਾਸ ਚੱਲ ਰਹੀ ਹੈ। ਅੱਗੇ ਵੀ Bhangwant Mann ਕਈ ਸਾਰੇ ਜਿਹੜੇ ਦਿੱਲੀ ਦੇ ਵਿੱਚ ਸਾਰੀ ਪਾਰਟੀ ਦੇ ਪ੍ਰੋਗਰਾਮ ਹੋਏ ਉਹਨਾਂ 'ਚ ਸ਼ਾਮਲ ਨਹੀਂ ਹੋਏ। ਇਵਨ ਕਿ ਪਾਰਟੀ ਦਾ ਸਥਾਪਨਾ ਦਿਵਸ ਮਨਾਇਆ ਗਿਆ ਤੇ Bhangwant Mann ਉਹਦੇ ਵਿੱਚ ਵੀ ਸ਼ਾਮਲ ਨਹੀਂ ਸੀ ਹੋਏ। ਇੱਥੋਂ ਤੱਕ ਕਿ ਹੁਣ ਆ ਜਿਹੜੀਆਂ ਜਿਮਨੀ ਚੋਣਾਂ ਦਾ ਜਸ਼ਨ ਰੈਲੀਆਂ ਕੱਢੀਆਂ ਗਈਆਂ ਉਹਦੇ ਵਿੱਚ ਵੀ Bhangwant Mann ਸਾਹਿਬ ਸ਼ਾਮਲ ਨਹੀਂ ਹੋਏ। ਔਰ Bhangwant Mann ਤੇ ਕੇਜਰੀਵਾਲ ਦੇ ਵਿਚਾਲੇ ਦਰਾਰ, ਖਟਾਸ, ਪ੍ਰੋਬਲਮ, ਇਹਦੀ ਕੁੜੱਤਣ ਦੀਆਂ ਖਬਰਾਂ ਪਿਛਲੇ 3-4 ਮਹੀਨਿਆਂ ਤੋਂ ਵੱਡੀ ਚਰਚਾ ਨੇ ਤੇ ਉਸੇ ਚਰਚਾ ਨੂੰ ਇਸ ਚੀਜ਼ ਨੇ ਅਗਾਂਹ ਤੋਰਿਆ, ਭਖਾਇਆ। ਪਰ ਇਹਦਾ ਸੱਚ ਕੀ ਆ ਉਹ ਤਾਂ ਆਮ ਆਦਮੀ ਪਾਰਟੀ ਹੀ ਦੱਸ ਸਕਦੀ ਆ, ਜਾਂ ਜੇ ਤੁਹਾਡੇ ਚੋਂ ਕਿਸੇ ਨੂੰ ਪਤਾ ਤਾਂ ਤੁਸੀਂ ਦੱਸ ਦਿਓ। ਹੁਣ ਅਗਲੀ ਖਬਰ ਹੈ ਸੁਖਬੀਰ ਬਾਦਲ ਸਾਹਿਬ, ਉਹਨਾਂ ਨੇ ਭਾਰਤ ਦੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ। ਚਿੱਠੀ ਕਾਹਦੇ ਲਈ ਲਿਖੀ ਹੈ? ਸੁਖਬੀਰ ਬਾਦਲ ਸਾਹਿਬ ਉਹ ਕਹਿੰਦੇ ਕਿ ਜਿਸ ਦਿਨ ਮੇਰੇ ਉੱਪਰ ਹਮਲਾ ਹੋਇਆ ਤਾਂ ਮੈਨੂੰ ਇੱਕ ਪੁਲਿਸ ਦੇ ASI Jasbir Singh ਨੇ ਬਚਾਇਆ। ਉਹ ਕਹਿੰਦੇ ਬੜੀ ਬਹਾਦਰੀ ਨਾਲ ਬਚਾਇਆ ਮੈਨੂੰ, ਨਹੀਂ ਤਾਂ ਮੈਂ ਮਾਰਿਆ ਜਾਣਾ ਸੀ। ਇਸ ਕਰਕੇ ਉਹਨਾਂ ਨੇ ਭਾਰਤ ਦੇ ਗ੍ਰਹਿ ਮੰਤਰੀ ਨੂੰ ਸੁਖਬੀਰ ਬਾਦਲ ਹੋਰਾਂ ਨੇ ਚਿੱਠੀ ਲਿਖੀ ਹੈ, ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਸੁਖਬੀਰ ਬਾਦਲ ਹੋਰਾਂ ਨੇ, ਔਰ ਮੰਗ ਕੀਤੀ ਹੈ ਕਿ ਜਿਹੜਾ ਜਸਬੀਰ ਸਿੰਘ ਪੁਲਿਸ ਮੁਲਾਜ਼ਮ ਹੈ ਇਹਨੂੰ ਰਾਸ਼ਟਰਪਤੀ ਮੈਡਲ ਦਿੱਤਾ ਜਾਵੇ, ਇਹਨੂੰ ਰਾਸ਼ਟਰਪਤੀ ਸਨਮਾਨ ਦਿੱਤਾ ਜਾਵੇ, ਕਿਉਂਕਿ ਇਹਨੇ ਬੜੀ ਬਹਾਦਰੀ ਦੇ ਨਾਲ ਸੁਖਬੀਰ ਬਾਦਲ ਦੀ ਜਾਨ ਬਚਾਈ ਹੈ। ਪਰ ਹੁਣ ਇਸ ਚਿੱਠੀ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਉੱਠ ਖੜੇ ਹੋਏ ਨੇ। ਕੁਝ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਅੱਜ ਤੱਕ ਕਾਫੀ ਸਾਰੇ ਪੁਲਿਸ ਵਾਲਿਆਂ ਨੇ ਕਈ ਕਾਰਨਾਮੇ ਕੀਤੇ, ਤੁਹਾਡੀ ਅਕਾਲੀ ਦਲ ਸਰਕਾਰ 'ਚ ਵੀ ਕੀਤੇ, ਉਸ ਤੋਂ ਬਾਅਦ ਵੀ ਕੀਤੇ, ਕਈ ਥਾਵਾਂ ਤੇ ਉਹਨਾਂ ਨੇ ਮਤਲਬ ਜਾਨਾਂ ਵੀ ਬਚਾਈਆਂ ਨੇ, ਪਰ ਤੁਸੀਂ ਕਦੇ ਵੀ ਰਾਸ਼ਟਰਪਤੀ ਨੂੰ ਮੈਡਲ ਦੇਣ ਲਈ ਚਿੱਠੀ ਨਹੀਂ ਲਿਖੀ, ਸਨਮਾਨ ਦੇਣ ਲਈ ਚਿੱਠੀ ਨਹੀਂ ਲਿਖੀ। ਕੀ ਉਹ ਪੁਲਿਸ ਵਾਲੇ ਛੋਟੇ ਨੇ ਜਾਂ ਜਿਨ੍ਹਾਂ ਨੂੰ ਉਹ ਪੁਲਿਸ ਵਾਲੇ ਬਚਾਉਂਦੇ ਰਹੇ ਉਹ ਲੋਕ ਛੋਟੇ ਨੇ? ਸਵਾਲ ਸੋਸ਼ਲ ਮੀਡੀਆ ਤੇ ਪੁੱਛਿਆ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਦੀ ਜਾਨ ਬਚਾਉਣਾ ਹੀ ਸਭ ਤੋਂ ਵੱਡੀ ਗੱਲ ਕਿਉਂ ਲੱਗ ਰਿਹਾ ਸੁਖਬੀਰ ਬਾਦਲ ਹੋਰਾਂ ਨੂੰ? ਕੀ ਸੁਖਬੀਰ ਬਾਦਲ ਹੋਰੀ ਆਪਣੇ ਆਪ ਨੂੰ ਬਹੁਤ ਮਹਾਨ, ਵੱਡਾ ਤੇ ਖਾਸ ਬੰਦਾ ਸਮਝਦੇ ਨੇ, ਤੇ ਜਾਂ ਫਿਰ ਉਹ ਆਪਣੀ ਜਾਨ ਬਚਾਉਣ ਵਾਲੇ ਪੁਲਿਸ ਵਾਲੇ ਨੂੰ ਦੂਜੇ ਪੁਲਿਸ ਵਾਲੇ ਨਾਲੋਂ ਖਾਸ ਸਮਝਦੇ ਨੇ? ਅੱਜ ਤੱਕ ਕਾਫੀ ਸਾਰੇ ਪੁਲਿਸ ਵਾਲਿਆਂ ਨੇ ਇਦਾਂ ਦੇ ਕਾਰਨਾਮੇ ਆਮ ਲੋਕਾਂ ਲਈ ਕੀਤੇ ਨੇ, ਉਦੋਂ ਕਦੇ ਅਕਾਲੀ ਦਲ ਨੇ ਜਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਨੇ ਚਿੱਠੀ ਕਿਉਂ ਨਹੀਂ ਲਿਖੀ? ਇਹ ਸਵਾਲ ਹੈ ਭਾਈ, ਤੁਸੀਂ ਦੱਸ ਦਿਓ ਵੀ ਸੁਖਬੀਰ ਬਾਦਲ ਸਾਹਿਬ ਹੋਰਾਂ ਦੀ ਚਿੱਠੀ ਠੀਕ ਹੈ, ਉਹਨਾਂ ਦੀ ਚਿੱਠੀ ਵਿਚਲੀ ਮੰਗ ਠੀਕ ਹੈ, ਜਾਂ ਜਿਹੜੇ ਲੋਕ ਸਵਾਲ ਉਠਾ ਰਹੇ ਨੇ ਉਹ ਠੀਕ ਕਹਿ ਰਹੇ ਨੇ? ਇਹਦੇ ਉੱਪਰ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਔਰ ਅਗਲੀ ਖਬਰ ਹੈ, 30 ਦਸੰਬਰ ਨੂੰ ਪੂਰੇ ਪੰਜਾਬ ਬੰਦ ਦਾ ਸੱਦਾ ਜਿਹੜੀ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਨੇ, ਉਹਨਾਂ ਦੇ ਦੋਵਾਂ ਫੋਰਮਾਂ ਵੱਲੋਂ ਦਿੱਤਾ ਹੋਇਆ। ਉਹ 30 ਦਸੰਬਰ ਨੂੰ ਪੰਜਾਬ ਬੰਦ ਕਰਨਗੇ ਔਰ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਉਹਨਾਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਜਿਹੜੇ ਅਭਿਮਨਿਊ ਕੁਹਾੜ ਨੇ ਕਿਸਾਨ ਆਗੂ, ਉਹਨਾਂ ਨੇ ਅੱਜ ਖਨੌਰੀ ਬਾਰਡਰ ਤੋਂ ਬੋਲਦਿਆਂ ਇਹ ਗੱਲ ਆਖੀ ਹੈ। ਉਹ ਕਹਿੰਦੇ ਅਸੀਂ ਪੰਜਾਬ ਦੇ ਜਿਹੜੇ ਆਮ ਜਥੇਬੰਦੀਆਂ ਨੇ, ਜਿਹੜੀਆਂ ਕਿਸਾਨ ਜਥੇਬੰਦੀਆਂ ਨਹੀਂ, ਧਾਰਮਿਕ ਜਥੇਬੰਦੀਆਂ ਜਾਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਜਾਂ ਰੇਹੜੀਆਂ ਤੇ ਦੁਕਾਨਾਂ ਵਾਲੇ ਦੀਆਂ ਜਥੇਬੰਦੀਆਂ, ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਸਾਡਾ ਸਾਥ ਦਿਓ ਔਰ ਤੁਸੀਂ 30 ਦਸੰਬਰ ਨੂੰ ਪੂਰਾ ਪੰਜਾਬ ਬੰਦ ਕਰਕੇ ਤੇ ਸਾਡੇ ਨਾਲ ਖੜੋ, ਕਿਉਂਕਿ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਉਹ ਸਾਰਿਆਂ ਦੀ ਹੈ। ਵੇਖੋ ਯਾਰ, ਇੱਕ ਗੱਲ ਇੱਥੇ ਮੈਂ ਸਪਸ਼ਟ ਕਹਿਣੀ ਚਾਹੂੰਗਾ, ਉਹ ਕਿਹੜੀ? ਉਹ ਇਹ ਕਿ ਜਿਹੜੀਆਂ ਮੰਗਾਂ ਤੇ ਕਿਸਾਨ ਲੜਾਈ ਲੜ ਰਹੇ ਨੇ, ਉਹ ਬਹੁਤ ਸਾਰਿਆਂ ਨੂੰ ਇੰਜ ਲੱਗਦਾ ਵੀ ਇਕੱਲੇ ਕਿਸਾਨਾਂ ਦੀਆਂ ਮੰਗਾਂ ਨੇ, ਪਰ ਇਹ ਵਹਿਮ ਹੈ, ਭਰਮ ਹੈ। ਅਸਲੀਅਤ ਕੀ ਹੈ? ਅਸਲੀਅਤ ਇਹ ਆ, ਜੇਕਰ ਖੇਤੀ ਵੱਡੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚਲੀ ਗਈ, ਇਹਦੀ ਮਾਰ ਕਿਸਾਨਾਂ ਨੂੰ ਘੱਟ ਪੈਣੀ ਹੈ, ਸ਼ਹਿਰਾਂ ਵਾਲਿਆਂ ਨੂੰ ਤੇ ਮਜ਼ਦੂਰਾਂ ਨੂੰ ਸਭ ਤੋਂ ਵੱਧ ਪੈਣੀ ਹੈ। ਕਿਵੇਂ? ਮੰਨ ਲਓ ਕਾਰਪੋਰੇਟ ਹੱਥਾਂ 'ਚ ਖੇਤੀ ਚਲੀ ਗਈ, ਕਿਸਾਨਾਂ ਨੂੰ ਤਾਂ ਮਾਰ ਸਿੱਧੀ ਪੈਣੀ ਪੈਣੀ ਹੈ, ਪਰ ਕੀ ਮਜ਼ਦੂਰਾਂ ਕੋਲ ਖੇਤ ਹਨ? ਨਹੀਂ। ਉਹ ਵੀ ਕਣਕ ਚੌਲ ਤਾਂ ਖਾਂਦੇ ਨੇ, ਅਨਾਜ ਤਾਂ ਖਾਣਾ ਹੈ ਨਾ, ਮੁੱਲ ਲੈ ਕੇ ਖਾਂਦੇ ਨੇ ਨਾ। ਅੱਜ ਜੇ ਖੇਤੀ ਕਿਸਾਨਾਂ ਦੇ ਹੱਥ 'ਚ ਹੈ ਤੇ ਭਾਵੇਂ ਉਹ ਸ਼ਹਿਰਾਂ ਵਾਲੇ ਨੇ, ਭਾਵੇਂ ਸਾਡੇ ਮਜ਼ਦੂਰ ਭੈਣਾਂ ਭਰਾ ਨੇ, ਅਨਾਜ ਸਭ ਨੂੰ 22-23 ਰੁਪਏ ਕਿਲੋ ਕਣਕ ਚੌਲ ਮਿਲਦੇ ਨੇ। ਪਰ ਜੇ ਇਹੀ ਖੇਤੀ ਉਹਨਾਂ ਪੂੰਜੀਪਤੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚਲੀ ਗਈ, ਇਹ 23-24 ਰੁਪਏ ਕਿਲੋ ਮਿਲਣ ਵਾਲੀ ਕਣਕ ਤੇ ਚੌਲ ਉਹਨਾਂ ਦੇ ਮੌਲਾਂ ਦੇ ਵਿੱਚ ਜਾ ਕੇ ਫਿਰ 150, 200, 250, 300 ਰੁਪਏ ਕਿਲੋ ਮਿਲਣਗੇ। ਇਹਦਾ ਪ੍ਰਮਾਣ ਇਹ ਆ, ਕੁਦਰਤ ਦੀ ਦਾਤ ਹੈ ਪਾਣੀ, ਮੁਫਤ ਹੈ ਪਾਣੀ। ਗੁਰਬਾਣੀ ਕਹਿੰਦੀ ਪਵਨ ਗੁਰੂ ਪਾਣੀ ਪਿਤਾ, ਮੁਫਤ ਦੀ ਦਾਤ ਪਾਣੀ। ਪਰ ਜਦੋਂ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਆਈ, ਉਹ 25 30 ਦੀ ਪਾਣੀ ਦੀ ਬੋਤਲ ਵੇਚਦੇ ਨੇ। ਮੁਫਤ ਪਾਣੀ ਕੁਦਰਤ ਦਾ, ਬੋਤਲ 'ਚ ਭਰਿਆ 25-30 ਰੁਪਈਆਂ ਦੀ ਬੋਤਲ, ਐਦਾਂ ਕਰਦੇ ਨੇ। ਤੁਸੀਂ ਦੇਖੋ, ਕਿਸੇ ਮਾਲ ਦੇ ਵਿੱਚ ਤੁਸੀਂ ਜਾਓ, ਜਦੋਂ ਕਿਸਾਨ ਦੇ ਖੇਤ 'ਚ ਆਲੂ ਉੱਗਦੇ ਨੇ, ਗੰਢੇ ਉੱਗਦੇ ਨੇ, ਤਾਂ ਉਹ 3-4 ਰੁਪਈਏ ਕਿਲੋ ਹੁੰਦੇ ਨੇ, ਤੇ ਜਦੋਂ ਉਹ ਖਰੀਦ ਕੇ ਫਿਰ ਆਪਣੇ ਗੋਦਾਮਾਂ 'ਚ ਭਰ ਲੈਂਦੇ ਨੇ ਤੇ ਬਾਅਦ 'ਚ 2 ਮਹੀਨਿਆਂ ਬਾਅਦ ਉਹ ਕੱਢਦੇ ਨੇ, ਉਹੀ ਗੰਢੇ ਤੇ ਉਹੀ ਆਲੂ ਫਿਰ 50, 60, 70 ਜਾਂ 80 ਰੁਪਈਏ ਕਿਲੋ ਵਿਕਦੇ ਨੇ। ਆ ਜਿਹੜਾ ਲਸਣ ਕਿਸਾਨ ਤੋਂ ਖਰੀਦਿਆ ਜਾਂਦਾ 20-22 ਰੁਪਈਏ ਕਿਲੋ, ਤੇ ਫਿਰ ਖਰੀਦ ਕੇ ਉਹ ਉਹਨੂੰ ਸਟੋਰ ਕਰ ਲੈਂਦੇ ਨੇ, ਤੇ ਸਟੋਰ ਕਰਕੇ ਫਿਰ 2-3 ਮਹੀਨਿਆਂ ਬਾਅਦ ਉਹ ਕੱਢਦੇ ਨੇ, ਫਿਰ ਉਹੀ ਲਸਣ ਅੱਜ 400 ਰੁਪਈਏ ਕਿਲੋ ਹੈ। ਤੇ ਇਸੇ ਮੁੱਦੇ ਤੇ ਅੱਜ ਰਾਹੁਲ ਗਾਂਧੀ ਨੇ ਰੌਲਾ ਪਾਇਆ। ਅੱਜ ਰਾਹੁਲ ਗਾਂਧੀ ਚਲਾ ਗਿਆ ਸਬਜ਼ੀ ਮੰਡੀ, ਤੇ ਸਬਜ਼ੀ ਮੰਡੀ ਜਾ ਕੇ ਰਾਹੁਲ ਗਾਂਧੀ ਨੇ ਸਬਜ਼ੀਆਂ ਦੇ ਭਾਅ ਪੁੱਛੇ। ਲਸਣ 400 ਰੁਪਈਏ, ਮਟਰ 130 ਰੁਪਈਏ, ਟਮਾਟਰ ਜਿਹੜੇ ਆ ਉਹ 60-70 ਰੁਪਈਏ। ਤੇ ਰਾਹੁਲ ਗਾਂਧੀ ਨੇ ਫਿਰ ਉੱਥੇ ਕਿਹਾ, ਮੋਦੀ ਸਾਹਿਬ ਹੁਣ ਤੁਸੀਂ ਦੱਸੋ ਇੱਥੇ ਲੋਕ ਖਾਣਗੇ ਕੀ? ਰਾਹੁਲ ਗਾਂਧੀ ਨੇ ਅੱਜ ਸਬਜ਼ੀ ਮੰਡੀ 'ਚ ਮੋਦੀ ਘੇਰਿਆ, ਕਿਉਂਕਿ ਮੋਦੀ ਸਾਹਿਬ ਹੋਰੀ ਵੀ ਜਦੋਂ Congress ਦੀ ਸਰਕਾਰ ਸੀ, ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਤਾਂ ਤੁਹਾਨੂੰ ਯਾਦ ਹੋਣਾ ਕਿ ਮੋਦੀ ਸਾਹਿਬ ਹੋਰਾਂ ਦੀ ਪਾਰਟੀ ਦੇ ਬੰਦੇ ਗਲਾਂ 'ਚ ਗੰਢਿਆਂ ਦਾ ਹਾਰ ਪਾ ਕੇ ਪ੍ਰਦਰਸ਼ਨ ਕਰਦੇ ਹੁੰਦੇ ਸੀ ਵੀ ਦੇਖੀਏ ये प्याज ने आंखों से आंसू निकलवा दिए। ਔਰ ਇਹਨਾਂ ਦੀ ਸਿਮਰਤੀ ਇਰਾਨੀ ਯਾਦ ਹੈ ਤੁਹਾਨੂੰ ਸਾਰਿਆਂ ਨੂੰ, 14 ਸਾਲ ਪਹਿਲਾਂ ਦੀ ਗੱਲ, ਸਿਰ ਤੇ ਸਿਲੰਡਰ ਰੱਖ ਕੇ ਪਾਰਲੀਮੈਂਟ ਆਉਂਦੀ ਸੀ ਵੀ ਇੰਨਾ ਮਹਿੰਗਾ ਕਰਤਾ ਸਿਲੰਡਰ, 450 ਰੁਪਏ ਦਾ ਸਿਲੰਡਰ ਕਰਤਾ। ਤੇ ਅੱਜ ਉਹੀ ਗੈਸ ਸਿਲੰਡਰ ਮੋਦੀ ਸਾਹਿਬ ਹੋਰਾਂ ਦੀ ਸਰਕਾਰ 'ਚ 1000 ਦੇ ਨੇੜੇ ਹੈ। ਅੱਜ ਸਿਮਰਤੀ ਇਰਾਨੀ ਵੀ ਚੁੱਪ ਹੈ, ਅੱਜ ਉਹ ਸਾਰੇ ਚੁੱਪ ਨੇ ਜੋ Congress 'ਚ ਬੋਲਦੇ ਸੀ। ਮੈਂ ਨਹੀਂ ਕਹਿੰਦਾ ਕਿ Congress ਦੀ ਸਰਕਾਰ ਠੀਕ ਹੈ, ਜਦੋਂ Congress ਦੀ ਵਾਰੀ ਆਉਂਦੀ ਹੈ ਉਹ ਵੀ ਕਾਰਪੋਰੇਟ ਘਰਾਣਿਆਂ ਦੇ ਹੱਥੇ ਚੜ੍ਹ ਕੇ ਉਹੀ ਕੁਝ ਕਰਦੇ ਨੇ, ਜਦੋਂ ਇਹਨਾਂ ਦੀ ਆਉਂਦੀ ਹੈ ਇਹ ਵੀ ਉਹੀਓ ਕੁਝ ਕਰਦੇ ਨੇ। ਠੀਕ ਕਦੋਂ ਹੋਏਗਾ? ਜਦੋਂ ਤੁਸੀਂ ਜਾਗੋਗੇ, ਜਦੋਂ ਚੇਤਨ ਹੋਵੋਗੇ, ਜਦੋਂ ਜਾਗਰੂਕ ਹੋਵੋਗੇ। ਉਦੋਂ ਤੱਕ ਵਾਰੀ ਬਦਲ ਬਦਲ ਕੇ ਇਹਨਾਂ ਨੇ ਲੁੱਟੀ ਜਾਣਾ ਤੇ ਨਾਲੇ ਕੁੱਟੀ ਜਾਣਾ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਬਹੁਤ।